Bibek Daan। ਸਿੱਖੀ ਦਾਨ, ਕੇਸ ਦਾਨ ਅਤੇ ਰਹਿਤ ਦਾਨ ਤੋਂ ਬਾਅਦ ਬਿਬੇਕ ਦਾਨ ਦੀ ਯਾਚਨਾ ਕੀਤੀ ਗਈ ਹੈ। ਪਹਿਲੇ ਤਿੰਨੇ ਦਾਨ ਧਰਮ ਦਾ ਹਿੱਸਾ ਹਨ। ਕਈ ਵਾਰੀ ਇਹਨਾਂ ਦਾ ਧਾਰਨੀ ਹੋ ਕੇ ਮਨੁੱਖ ਦੀ ਬੁੱਧੀ ਹੰਕਾਰੀ ਵੀ ਹੋ ਸਕਦੀ ਹੈ, ਜਿਸ ਨੂੰ ਧਰਮ ਆਚਾਰੀਆਂ ਨੇ ਧਾਰਮਿਕ ਹਉਮੈ ਕਿਹਾ ਹੈ। ਇਸੇ ਲਈ ਅਗਲਾ ਦਾਨ ਬੁੱਧ ਬਿਬੇਕ ਦਾ ਮੰਗਿਆ ਗਿਆ ਹੈ। ਬਿਬੇਕ ਸੰਸਕ੍ਰਿਤ ਦੇ ਸ਼ਬਦ ਵਿਵੇਕ ਦਾ ਕੁਝ ਬਦਲਿਆ ਹੋਇਆ ਰੂਪ ਹੈ। ਬਿਬੇਕ ਰਾਹੀਂ ਮਨੁੱਖ ਨੂੰ ਚੰਗੇ ਮਾੜੇ ਦੀ ਸੋਝੀ ਹੁੰਦੀ ਹੈ। ਅੰਧਕਾਰ ਨਾਲ ਭਰਿਆ ਹੋਇਆ ਹਿਰਦਾ ਸਤ ਗਿਆਨ ਨਾਲ ਪ੍ਰਕਾਸ਼ਮਾਨ ਹੋ ਜਾਂਦਾ ਹੈ। ਬਿਬੇਕ ਬੁੱਧ ਤੋਂ ਉਲਟ ਬੁੱਧੀ ਦਾ ਦੂਸਰਾ ਪੱਖ ਕੁਬੁੱਧੀ ਹੈ। ਮਨੁੱਖ ਦੀ ਬੁੱਧੀ ਜਦੋਂ ਸੱਤ ਦਾ ਮਾਰਗ ਤਿਆਗ ਕੇ ਅਸੱਤ ਵਾਲੇ ਮਾਰਗ ਤੇ ਤੁਰਨ ਦਾ ਯਤਨ ਕਰਦੀ ਹੈ, ਤਾਂ ਉਸ ਵਿੱਚੋਂ ਭਰਮ ਆਧਾਰਿਤ ਕਰਮ ਕਾਂਡ ਅਤੇ ਹੰਕਾਰ ਦੀਆਂ ਵਿਨਾਸ਼ਕਾਰੀ ਲਹਿਰਾਂ ਉੱਠਦੀਆਂ ਹਨ। ਬਿਬੇਕ ਦਾਨ ਲਈ ਨਿਤ ਦੀ ਕੀਤੀ ਹੋਈ ਸਾਡੀ ਅਰਦਾਸ ਜੀਵਨ ਦੇ ਪੰਧ ਨੂੰ ਸੁਹੇਲਾ ਕਰਦੀ ਹੈ।